ਹਰ ਪੰਜਾਬੀ ਹੈ ਨਹੀਂ ਤੋ ਇਹ ਮੈਂ ਮੈਨੂੰ ਬਹੁਤ ਇਸ ਗੱਲ ਦਾ ਗਹਿਰਾ ਰੰਜ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਮੁਸ਼ਕਲ ਕਾਂਗਰਸ ਨੇ ਆਪਣੇ ਬਹੁਤ ਵੱਡੇ ਪੇਮਾਨੇ ਤੇ ਕੁਰਬਾਨੀਆਂ ਦੇ ਕੇ ਆਪਣੇ ਕਾਡਰਸ ਦੀਆਂ ਪੁਲਿਸ ਦੀਆਂ ਵੀ ਹੋਈਆਂ ਉਹਦੇ ਤੇ ਪੰਜਾਬ ਨੂੰ ਅਸੀਂ ਫਿਰ ਸ਼ਾਂਤ ਕੀਤਾ ਸੀ ਅਨਫੋਰਚਨਟਲੀ ਜਿੱਦਨ ਦਾ ਇਹ ਭਗਵੰਤਮਾਨ ਆਇਆ ਇੱਕੋ ਬਦਲਾ ਆਇਆ ਕਿ ਜਿਹੜੇ ਲੋਕ ਸੁਰੱਖਿਆ ਨਾਲ ਘਰਾਂ 'ਚ ਸੌਂਦੇ ਸੀ ਉਹ ਹੁਣ ਕੋਈ ਰਾਤ ਬੰਦਾ ਡਰਦਾ ਆਪਣੇ ਘਰ ਚ ਵੀ ਨਹੀਂ ਕਿਸੇ ਨੂੰ ਪਤਾ ਕਿ ਮੈਂ ਸੁਰੱਖਿਅਤ ਆਇਆ ਕਿ ਮੈਨੂੰ ਕਿਉਂਕਿ ਅਸੀਂ ਤੇ ਟੈਰਰਿਜ਼ਮ ਦਾ ਦੌਰ ਵੀ ਵੇਖਿਆ ਇਸ ਪਰਿਵਾਰ ਨੇ ਵੀ ਚੱਲਿਆ ਤੇ ਅਸੀਂ ਵੀ ਚੱਲਿਆ ਸਾਨੂੰ ਤੇ ਉਹੀ ਹਾਲਾਤ ਨਜ਼ਰ ਆਣੇ ਸ਼ੁਰੂ ਹੋ ਗਏ ਕਿ ਨਾ ਇੱਥੇ ਕੋਈ ਸਾਡੀ ਧੀ ਨਾ ਕੋਈ ਮਾਂ ਨਾ ਕੋਈ ਸਾਡੀ ਪੈਣ ਸੁਰੱਖਿਤ ਕੋਈ ਪਰਸ ਲੈ ਕੇ ਜਾਂਦੀ ਤੇ ਪਰਸ ਖੋ ਕੇ ਲੈ ਜਾਂਦੇ ਕੋਈ ਚੀਨੀ ਪਾ ਕੇ ਜਾਂਦੀ ਤੇ ਚੀਨੀ ਗੜੇ ਚੋਂ ਖਾ ਲੈਂਦੇ ਖੋ ਲੈਂਦੇ ਨੇ ਉਹ ਬਾੜੀਆਂ ਪਾੰਦੀ ਤੇ ਬਾੜੀਆਂ ਖੋਲ ਲਈ ਤੇ ਬੁਰਾ ਹਾਲੇ ਨਸ਼ੇ ਦਾ ਮੇਰਾ ਕਲ ਹਰ ਤੀਜਾ ਘਰ ਪੰਜਾਬ 'ਚ ਹਰ ਤੀਜਾ ਘਰ ਜੇ ਮੈਂ ਗਲਤ ਨਹੀਂ ਹੋਵਾਂਗਾ ਇਹ ਇਸ ਨਸ਼ੇ ਦੇ ਚੱਕਰ ਦੇ ਵਿੱਚ ਅੱਜ ਸਾਡੇ ਨੌਜਵਾਨ ਬੱਚੇ ਜਿਹੜੇ ਨੇ ਉਹ ਇਹਦੇ ਵਿੱਚ ਹਰ ਘਰ ਪ੍ਰਭਾਵਿਤ ਹੋ ਗਏ ਦੱਸੋ ਜਿੱਥੇ ਨੌਜਵਾਨੀ ਪ੍ਰਭਾਵਿਤ ਇੰਨੇ ਵੱਡੇ ਲੈਵਲ ਤੇ ਹੋ ਗਈ ਹੈ ਇੱਕ ਪਾਸੇ ਜੋ ਪੜਿਆ ਲਿਖਿਆ ਸੀ ਚੰਗੀ ਪਨੀਰੀ ਸੀ ਪੰਜਾਬ ਦੀ ਉਹ ਬਾਹਰਲੇ ਮੁਲਕਾਂ 'ਤੇ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਸੁਰੱਖਿਆ ਕੋਈ ਨਹੀਂ ਤੋਂ ਇਸ ਗੱਲ ਬਾਰੇ ਸਾਨੂੰ ਬਹੁਤ ਵੱਡੀ ਚਿੰਤਾ ਹੈ ਅਤੇ ਵਿਸ਼ੇਸ਼ ਤੌਰੇ ਜਿਹੜੀ ਬਾਰਡਰ ਦੀ ਬੈਲਟਿੰਗ ਇਹ ਟੈਰਰਿਜ਼ਮ ਵੇਲੇ ਵੀ ਸਾਰੋਂ ਵੱਧ ਇਧਰ ਹੀ ਜ਼ੋਰ ਸੀ ਇਸ ਗੱਲ ਹੁਣ ਇਹਦੇ ਵਿੱਚ ਜੁਆਇੰਟ ਰਿਸਪੌਂਸਿਬਿਲਟੀ ਆਮ ਆਦਮੀ ਪਾਰਟੀ ਦੀ ਭਗਵੰਤ ਦੀ ਤੇ ਸੈਂਟਰਲ ਗਵਰਨਮੈਂਟ ਕਿਉਂਕਿ ਕੰਡੇ ਦੀ ਤਾਰ ਤੋਂ ਜੇ ਵੇਖੀਏ ਤੇ ਆ ਜਿਹੜਾ ਤੁਹਾਡਾ ਪਿੰਡ ਹੈ ਜਿੱਥੇ ਅਸੀਂ ਜੈਤਪੁਰ ਬੈਠੇ ਆ 50 ਕਿਲੋਮੀਟਰ ਤੱਕ ਜਿੰਨੀ ਬਾਰਡਰ ਬੈਲਟ ਆਲਮੋਸਟ 50 ਕਿਲੋਮੀਟਰ ਚ ਆ ਜਾਂਦੀ ਉਥੇ ਬਾਰਡਰ ਸਕਿਉਰਟੀ ਫੋਰਟ ਇਹਦੇ ਤੇ ਸਰਵੇਲੈਂਸ ਕਰਨੀ ਚਾਹੀਦੀ ਆਪਰੇਸ਼ਨ ਕਰਨਾ ਚਾਹੀਦਾ ਮਾੜੇ ਅੰਸਰ ਮੇਰਾ ਤਾਂ ਫੇਰ ਮੰਨਣਾ ਇਹ ਹੈ ਕਿ ਬਕਾਇਦਾ ਤੌਰ ਪੁਲਿਸ ਫੋਰਜ ਇਮਾਨਦਾਰੀ ਨਾਲ ਕੰਮ ਕਰੇ ਇਹਨਾਂ ਨੂੰ ਇੱਕ ਇੱਕ ਬੰਦੇ ਦਾ ਪਤਾ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਸਾਰੀ ਪੋਲਿਟਿਕਲ ਜਮਾਤਾਂ ਨੂੰ ਵੀ ਕਰੂੰਗਾ ਸਾਰੇ ਪੋਲਿਟਿਕਲ ਲੀਡਰਜ਼ ਨੂੰ ਵੀ ਕਰਾਂਗਾ ਕਿ ਜੋ ਅੱਤਵਾਦ ਦੇ ਵੇਲੇ ਹਾਲਾਤ ਸੀ ਉਹ ਹਾਲਾਤ ਇਸਾ ਇਸਾ ਬੰਦੇ ਜਾ ਰਹੇ ਉਦੋਂ ਵੀ ਬਹੁਤ ਭਾਰੀ ਨੁਕਸਾਨ ਹੋਇਆ 35000 ਤੋਂ ਵੱਧ ਪੰਜਾਬੀ ਜਿਹੜਾ ਉਹ 15 ਸਾਲ ਚ ਸ਼ਿਕਾਰ ਹੋਇਆ ਤੇ ਅੱਜ ਦੇ ਦਿਨ ਤੱਕ ਅਸੀਂ ਆਰਥਿਕ ਤੌਰ ਤੇ ਪੈਰਾਂ ਤੇ ਨਹੀਂ ਆ ਸਕੇ ਜਦੋਂ ਆਤਵਾਜ ਸ਼ੁਰੂ ਹੁੰਦਾ 1978 ਚ ਉਦੋਂ ਤੱਕ ਪੰਜਾਬ ਇੱਕ ਨੰਬਰ ਦਾ ਆਰਥਿਕ ਤੌਰ ਤੇ ਇੱਕ ਨੰਬਰ ਦਾ ਸੂਬਾ ਸੀ ਹਿੰਦੁਸਤਾਨ ਪਰ ਪਰ ਕੈਪਟਾ ਇਨਕਮ ਸਾਰੇ ਨੂੰ ਨੰਬਰ 1 ਜੇ ਕੋਈ ਡਾਟਾ ਚੈੱਕ ਕਰੇ 1978 ਤੱਕ ਸਾਡੇ ਤੇ ਕਰਜ਼ਾ ਸਾਰਾ 1000 ਕੇ 2000 ਕਰੋੜ ਦਾ ਸੀ। 1000 ਤੋਂ 2000 ਕਰੋੜ ਆਲਮੋਸਟ ਰੈਵਨਿਊ ਸਰਪਲਸ ਸਰਪਲਸ ਸਟੇਟ ਸੀ ਹਾਈਐਸਟ ਪਰ ਕੈਪੀਟਾ ਇਨਕਮ ਸੀ ਨੌਜਵਾਨਾਂ ਕੋ ਕੰਮ ਐ ਸੀ। ਜੇ ਉਹ ਪੀਰੀਅਡ 15 ਸਾਲ ਦਾ ਨਾਂ ਦਾ ਮੇਰਾ ਮੰਨਣਾ ਹੈ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਰਾਜਪੁਰੇ ਤੱਕ ਅੱਜ ਸਾਰੇ ਜੀਟੀ ਰੋਡ ਤੇ ਇੱਕ ਸ਼ਹਿਰ ਹੋਣਾ ਸੀ। ਬਹੁਤ ਵੱਡੀ ਸਾਡੇ ਸਮਾਲ 스ਕੇਲ ਤੇ ਮੀਡੀਅਮ 스ਕੇਲ ਇੰਡਸਟਰੀ ਇੰਨੇ ਪੰਜਾਬ ਚ ਆ ਰਹੀ ਸੀ। ਨਜ਼ਰ ਲੱਗੀ ਪੰਜਾਬ ਨੂੰ ਹੁਣ ਜੋ ਸੇਮ ਸਿਚੁਏਸ਼ਨ ਹੈ ਕਿ ਆਰਥਿਕ ਤੌਰ ਤੇ ਅਸੀਂ ਕਮਜ਼ੋਰ ਰਹੇ ਹਾਂ ਇਸ ਟਾਈਮ ਕਰਜ਼ਾ ਸਾਡਾ 370000 ਕਰੋੜ ਦਾ ਹੋ ਗਿਆ ਜਿਹੜਾ ਕਿਸੇ ਟਾਈਮ ਉਦੋਂ 10000 ਤੋਂ 2000 ਕਰੋੜ ਦਾ ਸੀ 18ਵੇਂ ਨੰਬਰ ਤੇ ਪਰ ਪਰ ਕੈਪੀਟਲ ਇਨਕਮ ਤੇ ਪੰਜਾਬ ਚਲਾ ਗਿਆ ਅਸੀਂ ਅੱਜ ਹਰਿਆਣੇ ਤੇ ਹਿਮਾਚਲ ਤੋਂ ਕਿਤੇ ਪਿੱਛੇ ਚਲੇ ਗਏ ਪਾਵੇ ਤੁਸੀਂ ਐਜੂਕੇਸ਼ਨਲ ਫੈਸਿਲਿਟੀਆਂ ਵੇਖ ਲਓ ਪਾਵੇ ਤੁਸੀਂ ਹੈਲਥ ਫੈਸਿਲਿਟੀਆਂ ਵੇਲ ਤੇ ਲਾਅ ਐਂਡ ਆਰਡਰ ਤੇ ਗੱਲ ਹੀ ਚੱਲ ਲੋ ਅੱਜ ਕੋਈ ਇੱਥੇ ਕਾਰੋਬਾਰ ਹੈ ਨਹੀਂ ਸਾਡਾ ਜੇ ਬਾਰਡਰ ਖੁੱਲਿਆ ਹੋਏ ਸੈਂਟਰਲ ਏਸ਼ੀਆ ਦਾ ਤੇ ਅਮਰਸਰ ਸਾਹਿਬ ਯਾ ਬਾਰਡਰ ਦੀ ਸਾਰੀ ਬੈਲਟ ਤੋਂ ਕੋਈ ਨਾ ਕੋਈ ਨੌਜਵਾਨਾ ਕੋ ਕੰਮ ਹੁੰਦਾ ਕਿਸਾਨਾ ਕੋ ਵੀ ਕੰਮ ਹੁੰਦਾ ਤੁਹਾਡੀਆਂ ਫੈਕਟਰੀਆਂ ਵਾਲਿਆਂ ਕੋ ਵੀ ਕੋਈ ਕੰਮ ਹੁੰਦਾ ਇੰਨੀ ਜ਼ਿਆਦਾ ਡਿਮਾਂਡ ਹੈ ਅਕ੍ਰੋਸ ਦੀ ਬਾਰਡਰ ਮੈਂ ਸਾਰੇ ਸੈਂਟਰਲ ਏਸ਼ੀਆ ਦੀ ਗੱਲ ਕਰਨਾ ਕਿਉਂਕਿ ਇਹ ਤੁਰਕੀ ਤੋਂ ਬਾਅਦ ਫਿਰ ਸਾਰਾ ਯੂਰਪ ਸ਼ੁਰੂ ਹੋ ਜਾਂਦਾ ਹੈ ਸਾਰਾ ਨੋ ਇਹਦਾ ਤਰੀਕਾ ਹੀ ਇਹ ਹੈ ਬਟ ਇਹਦੇ ਵਿੱਚ ਸਾਡੇ ਜਿਹੜੇ ਨੀਰੋ ਸਾਹਿਬ ਨੇ ਉਹ ਸੁੱਤੇ ਇਹਦੇ ਉਹ ਕਹਿੰਦੇ ਜੋ ਰੋਮ ਜਲ ਰਿਆ ਸੀ ਨੀਰੋ ਬਾਂਸਰੀ ਵਜਾ ਰਿਆ ਸੀ ਪੰਜਾਬ ਜਲ ਰਿਆ ਤੇ ਭਗਵੰਤ ਮਾਨ ਜੀ ਆਪ ਦੀਆਂ ਵੋਟਾਂ ਮੰਗਣ ਦਿੱਲੀ ਗਏ ਨੇ ਤੁਸੀਂ ਵੇਖੋ ਸਹੀ ਬਦਕਿਸਮਤੀ ਪੰਜਾਬ ਦੀ ਮੈਂ ਪੰਜਾਬ ਦੇ ਲੋਕਾਂ ਤੋਂ ਇਹੀ ਡਿਮਾਂਡ ਕਰਦਾ ਕਿ ਆਪਾਂ ਕਿਹੜੇ ਕੰਮ ਨੂੰ ਇਹਨਾਂ ਨੂੰ ਲੈ ਕੇ ਆਏ ਸੀ ਕਿਹੜਾ ਬਦਲਾਅ ਵੇ ਕਹਿੰਦੇ ਸੀ ਤੁਹਾਡਾ ਲੈ ਕੇ ਆਵਾਂਗੇ ਉਹ ਮੇਰੀ ਅੱਜ ਵੀ ਉਨੇ ਡਾਇਰੈਕਟ ਜਨਰਲ ਪੁਲਿਸ ਨਾਲ ਵੀ ਗੱਲ ਹੋਈ ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਕਿ ਇਹਨਾਂ ਦੀ ਜਿਹੜੀ ਪਰਸਨਲ ਸਕਿਉਰਿਟੀ ਉਹਨੂੰ ਵੀ ਸਾਰਾ ਕੋਈ ਧਿਆਨ ਚ ਕੀਤਾ ਜਾਏ ਸਾਰੇ ਪਿੰਡ ਦੀ ਸਕਿਉਰਿਟੀ ਤੇ ਇਸ ਏਰੀਆ ਦੀ ਸਕਿਉਰਿਟੀ ਨੂੰ ਵੀ ਅਪਗ੍ਰੇਡ ਕੀਤਾ ਜਾਏ ਤੇ ਕੋਆਰਡੀਨੇਸ਼ਨ ਮੈਂ ਇੱਕ ਵਾਰ ਫੇਰ ਇਹਨਾਂ ਨੂੰ ਕਹਾਂਗਾ ਬੀਐਸਐਫ ਤੇ ਇਹਨਾਂ ਦੀ ਜਿਹੜੀਆਂ ਸਾਡੀਆਂ ਪੰਜਾਬ ਪੁਲਿਸ ਨੇ ਇਹਨਾਂ ਨੂੰ ਕੋਆਰਡੀਨੇਸ਼ਨ ਦੇ ਵਿੱਚ ਚੱਲਣਾ ਪੈਗਾ ਜੇ ਦੇਸ਼ ਦੀ ਅਸੀਂ ਸੁਰੱਖਿਆ ਚਾਹੁੰਦੇ ਹਾਂ ਕਿਉਂਕਿ ਅਸੀਂ ਇੰਟਰਨੈਸ਼ਨਲ ਬਾਰਡਰ ਤੇ ਆ ਪੰਜਾਬ ਦਾ ਬਾਰਡਰ ਸੁਰੱਖਿਅਤ ਰੱਖਣਾ ਬਹੁਤ ਜ਼ਰੂਰੀ ਹੈ ਇਹਦੀ ਗੰਭੀਰਤਾ ਨੂੰ ਵਿਚਾਰ ਕੰਦੇ ਹੋਏ ਜਿਹੜੀ ਮਿਨਿਸਟਰ ਆਫ ਹੋਮ ਅਫੇਅਰਸ ਉਹਨੂੰ ਵੀ ਬਹੁਤ ਜ਼ਿਆਦਾ ਗੰਭੀਰਤਾ ਨਾਲ ਕਸ਼ਮੀਰ ਤੇ ਪੰਜਾਬ ਵੱਲ ਧਿਆਨ ਦੇਣ ਦੀ ਲੋੜ ਹੈ ਬਕਰਸਾ ਸਰ ਇੱਕ ਮਿੰਟ ਜਿਹੜੇ ਅਟੈਕ ਹੋ ਰਹੇ ਨੇ ਪਿਛਲੇ ਦਿਨਾਂ ਤੋਂ ਗ੍ਰੇਡ ਅਟੈਕਸ ਪੁਲਿਸ ਤੇ ਚੌਕੀਆਂ 100% 100% ਤੁਸੀਂ ਮੈਨੂੰ ਦੱਸੋ ਜਦੋਂ ਇੱਥੇ ਅਤਵਾਦ ਦਾ ਦੌਰ ਸੀ ਉਦੋਂ ਵੀ ਇੱਥੇ ਜਿਹੜੀ ਐਂਟੀ ਨੈਸ਼ਨਲ ਫੋਰਸਿਸ ਸੀ ਅਕ੍ਰੋਸ ਦੀ ਬਾਰਡਰ ਉਦੋਂ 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 ਮੈਂ ਪੂਰੀ ਐਕਟਿਵ ਸੀ ਐਸਟ੍ਰੇ ਹੀ ਸ਼ੁਰੂਆਤ ਹੋਈ ਸੀ ਉਹ ਜੇ ਐਸਟ੍ਰੇ ਹੀ ਸ਼ੁਰੂਆਤ ਹੋਈ ਸੀ ਹੁਣ ਤੇ ਉਸ ਤੋਂ ਵੱਧ ਆ ਰਿਹਾ ਜੀ ਉਹ ਤੇ 15 ਸਾਲਾਂ 'ਚ ਅਖੀਰ ਦੇ ਉੱਤੇ ਵੈਪਨ ਐ ਆਣਾ ਸ਼ੁਰੂ ਹੋਇਆ ਸੀ ਇੱਥੇ ਤੇ ਸ਼ੁਰੂ 'ਚ ਹੀ ਕੰਮ ਹੋ ਗਿਆ ਜੀ ਜੇ ਦਾ ਮਤਲਬ ਆਧਾ ਤੁਹਾਡਾ ਵੇਖੋ ਇੱਥੇ ਤੁਸੀਂ ਮੈਨੂੰ ਤੁਸੀਂ ਮੈਨੂੰ ਇੱਕ ਗੱਲ ਦੀ ਤੁਸੀਂ ਤੁਸੀਂ ਵੇਖੋ ਚੀਫ ਮਿਨਿਸਟਰ ਪੰਜਾਬ ਖੁਦ ਬਿਆਨ ਦਿੰਦਾ ਹੈ ਕਿ ਮੈਨੂੰ 600 ਕਰੋੜ ਰੁਪਇਆ ਚਾਹੀਦਾ ਹੈ ਸੈਂਟਰ ਤੋਂ ਸੋ ਦੈਟ ਐਂਟੀ ਡਰੋਨ ਇਕਵਿਪਮੈਂਟ ਸਾਡੇ ਕੋਲ 80% ਪੰਜਾਬ ਦੇ ਬਾਰਡਰਸ ਤੇ ਅਸੀਂ ਜੇ ਡਰੋਨ ਉਧਰੋਂ ਆਏ ਤੇ ਉਹਨੂੰ ਕਾਬੂ ਕਰਨ ਤੇ ਉਹਨੂੰ ਅਸੀਂ ਤਬਾਹ ਕਰਨ ਦੇ ਵਿੱਚ ਸਾਡੇ ਕੋਈ ਫੈਸਿਲਿਟੀ ਹੈ ਨਹੀਂ ਤੇ ਮੈਂ ਉਦੋਂ ਹੀ ਕਿਹਾ ਸੀ ਭਗਵੰਤ ਮਾਨ ਜੀ ਤੁਸੀਂ ਹੋ ਮੰਤਰੀ ਵੀ ਹੋ 1000 ਕਰੋੜ ਰੁਪਇਆ ਤੇ ਤੁਸੀਂ ਆਪਣੀ ਮਸ਼ਹੂਰੀਆਂ ਤੇ ਲਾਉਂਦੇ ਹੋ ਜੇ ਤੁਹਾਡੀ ਸਰਕਾਰ ਦੀ ਪ੍ਰਾਇੋਰਟੀ ਹੋਏ ਹੋਮ ਮਿਨਿਸਟਰੀ ਤੁਹਾਨੂੰ ਕਦੋਂ ਕੱਲੇ ਨਾ ਕੱਲੇ ਤੁਸੀਂ 600 ਕਰੋੜ ਰੁਪਈਆ ਇੱਥੇ ਦਿਓ ਤੁਹਾਡੀ ਪ੍ਰਾਇਓਰਟੀ ਐ ਨਹੀਂ ਤੁਹਾਡੀ ਪ੍ਰਾਇਓਰਟੀ ਹਰ 에어ਪੋਰਟ ਤੇ ਹਰ ਬੱਸ ਸਟੈਂਡ ਤੇ ਹਰ ਰੇਲਵੇ ਸਟੇਸ਼ਨ ਤੇ ਭਗਵੰਤ ਮਾਨ ਦੇ ਦਰਸ਼ਨ ਜ਼ਰੂਰ ਹੋਣੇ ਚਾਹੀਦੇ ਤੁਸੀਂ ਮੈਨੂੰ ਦੱਸੋ ਨਾ ਤੁਹਾਡੀ ਉਹਦਾ ਮਤਲਬ ਤੁਹਾਡੀਆਂ ਪ੍ਰਾਇਓਰਟੀਆਂ ਹੀ ਗਲਤ ਨੇ ਜੀ 1000 ਕਰੋੜ ਰੁਪਈਆ ਹਰ ਸਾਲ ਏ ਆਪਣੀਆਂ ਮਸ਼ਹੂਰੀਆਂ ਤੇ ਲਾਦੇ ਜੇ 600 ਕਰੋੜ ਰੁਪਏ ਸੀ ਐਂਟੀ ਡਰੋਨ ਫੈਸਿਲਿਟੀਆਂ ਤੇ ਲਾਈਏ ਘਰ ਤੋਂ ਘੱਟ ਆਪਣਾ ਬਾਰਡਰ ਤੇ ਸੁਰੱਖਿਅਤ ਕਰੀਏ ਜੀ ਬਾਈ ਜੀ ਸਰ ਇਹ ਜੋ ਪੰਜਾਬ ਦੇ ਵਿੱਚ ਕੋਈ ਦਿੱਲੀ ਤੇ ਬਹੁਤ ਦੂਰ ਹੈ ਤੁਸੀਂ ਮੇਰੀ ਸਮਝਦੇ ਹੋ ਗੱਲ ਦਿੱਲੀ ਦੂਰ ਰਸਤੇ ਦਿੱਲੀ ਇੱਥੋਂ ਦਾ ਖੜਾਕ ਦਿੱਲੀ ਤੱਕ ਨਹੀਂ ਪਹੁੰਚਦਾ ਬਟ ਇਹ ਜ਼ਰੂਰ ਹੈ ਅਸੀਂ ਹੁਣ 10-15 ਦਿਨ ਜਾਵਾਂਗੇ ਪੰਜਾਬ ਦੇ ਹਾਲਾਤ ਬਾਰੇ ਦਿੱਲੀ ਦੇ ਲੋਕਾਂ ਨੂੰ ਬਕਾਇਦਾ ਤੌਰ ਅਸੀਂ ਜਾਗਰੂਕ ਕਰਾਂਗੇ ਆ ਹਾਲਾਤ ਕਿਉਂਕਿ ਜੇ ਪੰਜਾਬ ਵਿਗੜਿਆ ਤੇ ਦਿੱਲੀ ਤੱਕ ਪਹੁੰਚੇ ਕਿੰਨਾ ਚਿਰ ਲੱਗਣਾ ਹੈ ਬਸੋ ਜਿਸ ਤਰੀਕੇ ਨਾਲ ਇਹ ਰੈਵਨਿਊ ਦਿੰਦੇ ਆ ਜਿਹੜਾ ਮੈਂ ਤੁਹਾਨੂੰ ਮੈਂ ਤੁਹਾਨੂੰ ਇਹੀ ਗੱਲ ਇਹ ਆਲਰੇਡੀ ਕਹਿ ਰਿਹਾ ਕਿ ਇੱਥੇ ਕੋਈ ਰੈਵਨਿਊ ਦੇ ਤੇ ਭਾਵੇਂ ਨਾ ਦੇ ਜਿਹੜਾ ਇਸ ਦੇਸ਼ ਦਾ ਸਿਟੀਜ਼ਨ ਹੈ ਉਹਦੀ ਜ਼ਿੰਦਗੀ ਨੂੰ ਪ੍ਰੋਟੈਕਟ ਕਰਨਾ ਨੈਸ਼ਨਲ ਗਵਰਨਮੈਂਟ ਦਾ ਕੰਮ ਵੀ ਹੈ ਤੇ ਸੂਬੇ ਦੀ ਸਰਕਾਰ ਦਾ ਵੀ ਇਹ ਨਹੀਂ ਗੱਲ ਕਿ ਕੋਈ ਰੈਵਨਿਊ ਦਿੰਦਾ ਸੀ ਇਕੱਲਾ ਉਹਨੂੰ ਹੀ ਪ੍ਰੋਟੈਕਟ ਕਰਨਾ ਹੈ ਜਿਹਦਾ ਜਨਮ ਇਸ ਸੂਬੇ ਵਿੱਚ ਹੋਇਆ ਤੇ ਇਸ ਦੇਸ਼ 'ਚ ਹੋਇਆ ਉਹ ਭਾਵੇਂ ਅਮੀਰ ਏ ਭਾਵੇਂ ਗਰੀਬ ਏ ਵੀ ਵਿਲ ਹੈਵ ਟੂ ਪ੍ਰੋਟੈਕਟ ਏਵਰੀ ਸਿੰਗਲ ਸਿਟੀਜ਼ਨ ਆਫ ਥੀ ਕੰਟਰੀ ਜャਟ ਸੈਕਿਉਰਟੀ ਬੈਬਾਉਦੀ ਔਰ ਸਿਸ਼ੋਦੀਆ ਦਾ ਲੋਨ ਜਿਹੜਾ ਪੰਜਾਬ ਦੇ ਵਿੱਚੋਂ ਜਾ ਰਿਹਾ ਪੰਜਾਬ ਦੇ ਰਿਸੋਰਸ ਜਿਹੜੇ ਸਾਰੇ ਦਿੱਲੀ ਵਾਲਿਆਂ ਤੇ ਖਰਚੇ ਜਾ ਰਹੇ ਇਹ ਤੇ ਕੁਝ ਕਹਿਣਾ ਕੁਝ ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਜਦੋਂ ਗੋਰਿਆਂ ਨੇ ਪੰਜਾਬ ਦੇ ਵਿੱਚ ਐਂਟਰੀ ਕੀਤੀ ਇਹਨਾਂ ਪਹਿਲਾ ਆਪਣਾ ਰੀਜੈਂਟ ਸੀ ਉਹਦਾ ਨਾਸੀ ਸਰ ਜான் ਲਾਰੈਂਸ ਉਹਨੂੰ ਕੱਲਿਆ ਸੀ ਪੰਜਾਬ ਪੰਜਾਬ ਨੂੰ ਆਪਣੇ ਥੱਲੇ ਕਰਨ ਵਾਸਤੇ ਕਬਜ਼ਾ ਕਰਨ ਵਾਸਤੇ ਤੇ ਵੈਬਬ ਕੁਮਾਰ ਪਹਿਲਾ ਸਰ ਜான் ਲਾਰੈਂਸ ਆ ਗਿਆ ਜੀ ਇੱਥੇ ਇੱਥੇ ਕੋਈ ਇਹਦੀ ਜੇ ਤੁਸੀਂ ਸੋਚੋ ਕਿ ਸਰਕਾਰ ਭਗਵੰਤੀ ਹੈ ਭਗਵੰਤੇ ਭਗਵੰਤੇ ਨਾ ਦਾ ਹੀ ਹੈ ਹੀ ਇਸ ਜਸਟ ਅ ਜਿਸਮ ਬਖਟਾਈ ਹੈ ਭਗਵੰਤੇ ਤੇ ਪੱਲੇ ਕੁਝ ਨਹੀਂ ਜੀ ਐਸ ਟਾਈਮ ਗਵਰਨਮੈਂਟ ਇਜ਼ ਡਾਇਰੈਕਟਲੀ ਬੀਇੰਗ ਰਨ ਬਾਈ ਆ ਜਿਹੜਾ ਇਹਨਾਂ ਦਾ ਕੇਜਰੀਵਾਲ ਐਂਡ ਹਿਸ ਓਨ ਟੀਮ ਐਂਡ ਦੇ ਆਰ ਲੂਟਿੰਗ ਪੰਜਾਬ ਜਿਸ ਤਾਂ ਗੋਰਿਆਂ ਨੇ ਪੰਜਾਬ ਲੁੱਟਿਆ ਸੀ ਇਸ ਤਰ੍ਹਾਂ ਹੀ ਆਪ ਦੀ ਗਵਰਨਮੈਂਟ ਆਂਦੇ ਦੋਹਾਂ ਸਾਲਾਂ ਲੁੱਟੇਗੀ ਕਿਉਂਕਿ ਉਹਨਾਂ ਨੂੰ ਹੀ ਪਤਾ ਵੀ ਡੋਨਟ ਹੈਵ ਅ ਫਿਊਚਰ ਇਨ ਪੰਜਾਬ ਉਹਨਾਂ ਦਾ ਕੋਈ ਫਿਊਚਰ ਨਹੀਂ ਬਟ ਤੁਹਾਡੇ ਸਾਰੇ ਰਿਸੋਰਸ ਲੁੱਟ ਰਹੇ ਨੇ ਵੱਡੇ ਪੇਮਾਨੇ ਤੇ ਇਸ ਟਾਈਮ ਲੁੱਟ ਪੁਲਿਸ ਸਟੇਸ਼ਨਾਂ ਤੱਕ ਰੈਵਨਿਊ ਤਹਿਸੀਲਾਂ ਤੱਕ ਕਿਸੇ ਮਹਿਕ ਵਿੱਚ ਆ ਜਿੰਨੇ ਤੁਹਾਡੀਆਂ ਕੋਲ ਨਹੀਂ ਤੁਸੀਂ ਕੱਢਦੇ ਹੋ ਤੁਸੀਂ ਕਿਸੇ ਵੀ ਇੱਕ ਚੀਜ਼ ਤੁਸੀਂ ਇਹ ਦੱਸੋ ਮੈਨੂੰ ਕਿ ਜਿੱਥੇ ਅੱਜ ਪੈਸੇ ਦਾ ਇੱਥੋਂ ਤੱਕ ਇਸਤੇਮਾਲ ਚਲਾ ਗਿਆ ਕਿ ਗੱਲ ਹੀ ਖਤਮ ਹੋ ਗਈ ਜੀ ਸਾਰੇ ਕੋਈ ਜ਼ੁਮੇਵਾਰੀ ਹੀ ਖਤਮ ਹੋ ਗਿਆ ਕੋਈ ਐਮਐਲਏ ਜਿਹੜਾ ਉਹ 20 ਘੰਟੇ ਇਸੇ ਕੰਮ ਤੇ ਲੁੱਟ ਖਸੁੱਟਦੇ ਹੋਏ ਨੇ ਮਨਿਸਟਰ ਇਸ ਕੰਮ ਤੇ ਹੋਏ ਨੇ ਇਹ ਤੇ ਗਵਰਨਮੈਂਟ ਇਨ ਇਟਸੈਲਫ ਤੇ ਵੇਚੀ ਸਕੈਮ ਹੈ ਜੀ ਸਾਰਾ ਉਹ ਵੱਡਾ ਸਕੈਮ 75 ਸਾਲਾਂ ਦੇ ਕੋਈ ਹੋਇਆ ਤੇ ਅਪਰੈਜ਼ੈਂਟ ਸਰਕਾਰ ਦਾ ਹੋਇਆ 2100 ਰਿਹਾ ਇਕੱਲਾ ਇਹਨਾਂ ਦਾ ਕਿ ਜਿਨ੍ਹਾਂ ਦੇ ਵਿਆਹ ਨਹੀਂ ਸੀ ਹੁਣੇ ਛਿੜੇ ਰਹ ਜਾਣ ਸੀ ਉਹਨਾਂ ਦੇ ਸਾਰੇ ਦੇ ਵਿਆਹ ਹੋ ਗਿਆ ਹੋ ਗਿਆ ਤਾਂ ਭਾਈਓ ਸਾਹਿਬ ਆਮ ਲੋਕਾਂ ਦੇ ਵਿੱਚ ਇੱਕ ਡਰ ਪਾਇਆ ਜਾ ਰਿਹਾ ਸਹਿਮ ਪਾਇਆ ਜਾ ਰਿਹਾ ਕਿ ਇਹ ਅਤਵਾਦ ਫਿਰ ਦੁਬਾਰਾ ਉਹ ਸ਼ੁਰੂ ਹੋ ਸਕਦਾ ਹੈ ਕਾਂਗਰਸ ਪਾਰਟੀ ਹੋਣ ਦਾ ਮੈਂ ਕਿੰਨੀ ਵਾਰ ਇਹ ਗੱਲ ਕਹੀ ਹੈ ਪਹਿਲੇ ਵੀ ਕਾਂਗਰਸ ਨੇ ਪੰਜਾਬ ਨੂੰ ਸ਼ਾਂਤ ਕੀਤਾ ਸੀ ਆਂਦੇ ਟਾਈਮ ਦੇ ਵਿੱਚ ਵੀ ਇਹ ਜੋ ਕੁਝ ਹੋ ਰਿਹਾ ਇਹ ਪੰਜਾਬ ਕਾਂਗਰਸੀ ਚੰਦ ਕਰੇ ਗੱਲ ਬਸ ਇੰਨੀ ਸਮਝ ਲੋ ਜਿਹੜੀ ਤੁਹਾਨੂੰ ਸਿਰੇ ਤੇ ਗਾਂਡੇ ਜਿਹੜੀ ਹੈ